ਲਓ ਜੀ, ਪਹਿਲਾਂ ਤਾਂ ਸੋਨੂੰ ਵੀਰ ਨੂੰ ਲੈਂਟਰ ਦੀਆਂ ਲੱਖ ਲੱਖ ਵਧਾਈਆਂ ਜੀ, ਹੈ ਜੀ। ਤੇ ਦੋਸਤੋ, ਜਿਨ੍ਹਾਂ ਘਰਾਂ ਨੂੰ ਮੰਨ ਲਓ ਭੀੜੀ ਗਲੀ ਜਾਂਦੀ ਆ, ਆਪਾਂ ਸੋਚਦੇ ਆ ਯਾਰ ਲੈਂਟਰ ਕਿਵੇਂ ਪਾਇਆ ਜਾ ਸਕਦਾ, ਮਿਕਸਚਰ ਕਿਵੇਂ ਪਹੁੰਚੂਗਾ ਘਰ ਤੱਕ, ਬਹੁਤ ਸਾਈਕਲੇ ਜਾਂਦਾ ਹੈ ਜੀ, ਤਾਂ ਉਹਦੀ ਸਮੱਸਿਆ ਦਾ ਇਹ ਹੱਲ ਆਇਆ ਜੀ। ਇੱਕ ਨਵੀਂ ਮਸ਼ੀਨ ਆਈ ਆ, ਅੱਜ ਉਸੇ ਮਸ਼ੀਨ ਦੇ ਨਾਲ ਲੈਂਟਰ ਪੈਣ ਜਾ ਰਿਹਾ ਸਾਡਾ ਗੋਲਡੀ ਵੀਰ ਦੇ ਚਵਾਰੇ ਦਾ, ਹੈ ਜੀ। ਤੇ ਦੇਖੋ, ਇਹ ਪਾਈਪ ਜਿੱਥੇ ਜਾਂਦੀ ਆ, ਇਹਦਾ ਐਂਡ ਮੈਂ ਤੁਹਾਨੂੰ ਦਿਖਾਉਂਦਾ, ਜਿਸ ਮਸ਼ੀਨ ਦੇ ਨਾਲ ਇਹ ਕਨੈਕਟ ਆ। ਆ ਪਾਈਪ ਤੁਸੀਂ ਦੇਖ ਰਹੇ ਹੋ, ਇਹ ਆ ਦੇਖੋ, ਇਹ ਪਾਈਪ ਮੈਂ ਤੁਹਾਨੂੰ ਦਿਖਾਊਂਗਾ ਇਹ ਕਿੱਥੇ ਤੱਕ ਜਾਂਦੀ ਹੈ ਜੀ। ਤੇ ਗੋਲਡੀ ਜੀ, ਇਹ ਜਿਹੜਾ ਮਟੀਰੀਅਲ ਪੈਣਾ ਏ, ਬਜਰੀ, ਰੇਤਾ, ਸੀਮੈਂਟ, ਇਹ ਤੁਸੀਂ ਕਿਵੇਂ ਸਿਲੈਕਟ ਕਰਿਆ?
ਇਹ ਉੱਥੋਂ ਦੇ 3 ਗ੍ਰੇਡ ਦਾ ਆਂਦਾ ਜੀ, ਕਹਿੰਦੇ ਬਣ ਕੇ। ਅਸੀਂ 30 ਗ੍ਰੇਡ ਦਾ ਕੀਤਾ ਇਹ। ਤੇ ਉੱਥੋਂ ਮਿਕਸਚਰ ਲੈਬੋਰਟਰੀ ਤੋਂ ਤਿਆਰ ਹੋ ਕੇ ਹੀ ਆਣਾ।
ਠੀਕ ਆ।
ਸਾਰਾ ਕੁਝ ਸੀਮੈਂਟ, ਬਜਰੀ ਵਿੱਚ ਰੇਤਾ, ਉਹਨਾਂ ਨੇ ਆਪਣੀ ਗ੍ਰੇਡ ਦਾ ਪਾਣੀ, ਮਿਕਸਚਰ ਬਣ ਕੇ ਆਣਾ, ਮਤਲਬ ਤਿਆਰ।
ਤਿਆਰ।
ਹਾਂਜੀ।
ਤੇ ਉਹ ਤੋਂ ਬਾਅਦ ਇਸ ਮਸ਼ੀਨ ਦੇ ਵਿੱਚ ਉਹਨਾਂ ਨੇ ਆ ਕੇ ਡੋਲ ਦੇਣਾ ਤੇ ਉੱਥੋਂ ਤੋਂ ਫਿਰ ਇਹ ਪਾਈਪ ਰਾਹੀਂ, ਪ੍ਰੈਸ਼ਰ ਰਾਹੀਂ ਇਹ ਇਹਦੇ 'ਚ ਆ ਜਾਣਾ ਛੱਤ ਤੇ,
ਇਹ 'ਚ ਨਾਲ ਦੀ ਨਾਲ ਜਾਣਾ ਜੀ। ਪ੍ਰੈਸ਼ਰ ਰਾਹੀਂ। ਇਹ ਕਰੀਬ ਸਾਡੀ ਪਾਈਪ 60 ਕੁ ਫੁੱਟ ਪਈ ਹੋਈ ਅੱਜ ਇਹ।
ਠੀਕ ਆ, ਇਹ ਤੇ ਵੱਧ ਵੀ ਪੈ ਜਾਂਦੀ ਆ ਇਹ?
ਹਾਂਜੀ, ਜਿੰਨੇ ਮਰਜ਼ੀ ਵੱਧ ਪਵਾ ਲਓ ਜੀ, ਪੈ ਜਾਣੀ ਆ।
ਬਹੁਤ ਵਧੀਆ, ਬਹੁਤ।
200 ਜਾਂ 250 ਦੇ ਵਿੱਚ ਦੱਸੀ ਹੋਈ ਆ ਵੀ ਜ਼ਿਆਦਾ।
ਯਾਨੀ ਕਿ 200, 250
ਦੇ
ਜਾਂ 250 ਫੁੱਟ ਦੇ ਕਰੀਬ ਪੈ ਜੀ।
ਠੀਕ ਆ।
ਵੀ ਵੱਧ ਵੀ ਹੋ ਗਈ 200-250, ਸਾਨੂੰ ਦੱਸ ਕੇ ਗਏ ਨੇ ਉਹ।
ਠੀਕ ਆ।
ਤੇ ਆਮ ਜਿਹੜਾ ਦੂਸਰਾ ਲੈਂਟਰ ਨਾਲ ਅਸੀਂ ਹਿਸਾਬ ਕੱਢ ਕੇ ਦੇਖਿਆ ਜੀ, ਇਹ 7 ਤੋਂ 8000 ਰੁਪਏ ਮਹਿੰਗਾ ਪਿਆ ਸਾਨੂੰ।
ਨਹੀਂ, ਨਹੀਂ, ਯਾਨੀ ਕਿ
ਮਤਲਬ ਮਹਿੰਗਾ ਨਹੀਂ ਪਿਆ, ਇਹਨੂੰ ਸਸਤਾ ਗਿਣੋ ਜੀ। ਸਾਡਾ ਟਾਈਮ ਦੀ ਬਚਤ ਵੀ ਹੋਣੀ ਹੈ, ਸਿਰਫ 2 ਘੰਟੇ ਲੱਗਣੇ ਆ।
ਹਾਂ।
ਸਾਡਾ 900 ਫੁੱਟ ਸਕੁਏਅਰ ਫੁੱਟ ਆ ਜੀ ਇਹ। ਇਹਦੇ ਵਿੱਚ ਦੋ ਗੱਡੀਆਂ ਲੱਗਣੀਆਂ ਸਾਡੀਆਂ। ਦੋ ਟਿੱਪਰ ਆਣਗੇ ਮਿਕਸਚਰ ਬਣ ਕੇ ਜੀ।
ਵਾਹ, ਤੇ ਟਾਈਮ ਦੀ ਬਚਤ, ਲੇਬਰ ਦੀ ਬਚਤ, ਬਚਤ।
ਸਾਰੇ ਕਾਸੇ ਦੀ ਬਚਤ ਆ ਜੀ। 2 ਘੰਟੇ ਚ ਪਾ ਕੇ ਇਹਨਾਂ ਨੇ ਚੱਲ ਜਾਣੇ।
ਕੋਲ ਫਾਲਤੂ ਸਾਡੇ ਕੋਲ ਫਾਲਤੂ ਰੋੜੀ ਜਾਂ ਬਜਰੀ ਬਚੂਗੀ, ਹੈ ਨਾ?
ਜਿਵੇਂ ਅੱਜ ਮੌਸਮ
ਬਿਲਕੁਲ ਓਕੇ।
ਮਤਲਬ ਕਹਿਣ ਦਾ ਵੀ ਹਾਂ, ਜਿਹੜਾ ਬਾਅਦ ਚੋਂ ਮਟੀਰੀਅਲ ਬਚ ਜਾਂਦਾ ਹੈ, ਅਕਸਰ ਆਪਾਂ ਨੂੰ ਇਹ ਚਿੰਤਾ ਹੋ ਜਾਂਦੀ ਹੈ ਕਿ ਹੁਣ ਇਹਨੂੰ ਕਿੱਥੇ ਰੱਖੀਏ, ਕਿਆ ਕਰੀਏ।
ਜੇ ਘਟ ਗਿਆ, ਹਾਂ, ਇੱਕ ਰੇੜਾ ਲਿਆਓ, ਦੋ ਰੇੜੇ ਲਿਆਓ,
ਜੇ ਘਟ ਗਿਆ ਤਾਂ ਵੀ ਟੈਨਸ਼ਨ ਆ। ਹਾਂ, ਚਿੰਤਾ ਨਹੀਂ ਹੈਗੀ।
ਹੁਣ ਕੋਈ ਟੈਨਸ਼ਨ ਔਰ ਸੰਭਾਲਣ ਦੀ ਜ਼ਰੂਰਤ, ਫਾਲਤੂ ਹੋ ਗਿਆ, ਸੰਭਾਲਣਾ ਕਿੱਥੇ ਅਸੀਂ?
ਠੀਕ ਆ।
ਘਟ ਗਿਆ ਤਾਂ ਉਦੋਂ ਹੀ ਜਲਦੀ ਜਲਦੀ ਜਾਓ ਜੀ, ਆਹ ਲੈ ਕੇ ਆਓ, ਉਦੋਂ ਟੈਨਸ਼ਨ ਫ੍ਰੀ ਆ।
ਲੈਂਟਰ ਪੈਣ ਤੋਂ ਬਾਅਦ ਵੀ ਉਹਨਾਂ ਕੋਲ ਇਸ ਮਾਲ ਦਾ ਸੈਂਪਲ ਪਿਆ ਹੋਊਗਾ।
ਕਿਊਬ ਸਾਨੂੰ ਵੀ ਦੇ ਕੇ ਜਾਓਗੇ।
ਅੱਛਾ।
ਇੱਕ ਕਿਊਬ ਸਾਨੂੰ ਦੇ ਕੇ ਜਾਓਗੇ ਕਿ ਤੁਸੀਂ ਅਗਰ ਤੁਹਾਨੂੰ ਡਾਊਟ ਹੈ ਤਾਂ ਤੁਸੀਂ ਟੈਸਟ ਕਰਾ ਸਕਦੇ ਆ ਲੈਬੋਰਟਰੀ 'ਚ। ਇੱਕ ਕਿਊਬ ਉਹ ਖੁਦ ਆਪਣੀ ਭਰ ਕੇ ਔਰ ਸਰਟੀਫਿਕੇਟ ਦੇ ਕੇ ਜਾਓਗੇ, ਇੰਨਾ ਇੰਨਾ ਰੇਸ਼ੋ ਦਾ ਆਹ ਸਾਰਾ ਕੁਝ ਹੋਇਆ।
ਠੀਕ।
ਹਾਂ, ਸਰਟੀਫਿਕੇਟ।
ਕਿਆ ਬਾਤ ਆ। ਯਾਨੀ ਕਿ ਇਹ ਦੋਸਤੋ, ਇਹ ਜੋ ਪਰਿਵਾਰ ਨੇ ਤੁਹਾਨੂੰ ਗੱਲ ਦੱਸੀ ਹੈ ਇਸ ਲੈਂਟਰ ਬਾਰੇ, ਇਹਦੇ ਚ ਨਾ ਕੁਝ ਚੀਜ਼ਾਂ ਏ ਜਿਹੜੀਆਂ ਉਹ ਨਵੀਆਂ ਹੋਣ ਜਾ ਰਹੀਆਂ। ਇਹ ਪਹਿਲਾ ਲੈਂਟਰ ਆ ਸਾਡੇ ਪਿੰਡ ਦਾ ਬਣਨ ਜਾ ਰਿਹਾ ਹੈ ਜਿਹੜਾ ਉਹ ਨਵੀਂ ਤਕਨੀਕ ਦੇ ਨਾਲ ਪੈਣ ਜਾ ਰਿਹਾ ਹੈ। ਜਿਹੜੇ ਘਰ ਗਲੀਆਂ ਦੇ ਵਿੱਚ ਆ, ਜਿੱਥੇ ਭੀੜੀਆਂ ਗਲੀਆਂ, ਜਿੱਥੇ ਲੱਗਦਾ ਹੈ ਕਿ ਯਾਰ ਮਿਕਸਚਰ ਕਿਵੇਂ ਪਹੁੰਚੂਗਾ, ਮਟੀਰੀਅਲ ਕਿਵੇਂ ਪਹੁੰਚੂਗਾ, ਉਹਨਾਂ ਘਰਾਂ ਦੇ ਲਈ ਇਹ ਬਹੁਤ ਵਧੀਆ ਸਿਸਟਮ ਆਇਆ ਏ। ਜੇ ਤੁਸੀਂ ਲੈਂਟਰ ਪਾਉਣ ਦੀ ਸੋਚ ਰਹੇ ਆ ਤਾਂ ਜਰੂਰ ਸੰਪਰਕ ਕਰਿਓ ਇਹਨਾਂ ਦੇ ਨਾਲ। ਤੇ ਜੋ ਸਕਰੀਨ ਤੇ ਨੰਬਰ ਆ ਰਿਹਾ ਏ ਉਹ ਵੀਰ ਜੀ ਦਾ ਏ, ਜਿਨ੍ਹਾਂ ਦਾ ਇਹ ਸਾਰਾ ਸਿਸਟਮ ਆ। ਤੁਸੀਂ ਫੋਨ ਤੇ ਇਹਨਾਂ ਦੇ ਨਾਲ ਗੱਲ ਕਰ ਸਕਦੇ ਹੋ। ਤੇ ਮਟੀਰੀਅਲ ਜਿਵੇਂ ਗੋਲਡੀ ਵੀਰ ਨੇ ਦੱਸਿਆ, ਬਹੁਤਾ ਫਰਕ ਨਹੀਂ ਪੈਂਦਾ ਹੈਗਾ। ਜਿਵੇਂ ਇਹਨਾਂ ਨੇ ਆਮ, ਜਾਣੀ ਕਿ ਕਹਿਣ ਦਾ ਮਤਲਬ ਜੇ ਸਾਂਭ ਸੰਭਾਲ ਵੀ ਚੀਜ਼ਾਂ ਦੀ ਕਰੀ ਜਾਵੇ, ਮਜ਼ਦੂਰਾਂ ਦਾ ਪਾਇਆ ਜਾਵੇ, ਸਾਰਾ ਕੁਝ, ਤਾਂ ਵੀ 4-5 ਹਜ਼ਾਰ ਦਾ ਫਰਕ ਪੈਂਦਾ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਪਰ ਇਹਦੇ 'ਚ ਇਹ ਹੈ ਕਿ 2 ਘੰਟੇ ਦੇ ਵਿੱਚ ਉਹਨਾਂ ਨੇ ਲੈਂਟਰ ਪਾ ਕੇ ਚਲੇ ਜਾਣਾ ਹੈ ਤੇ ਤੁਹਾਡੀ ਟੈਨਸ਼ਨ ਫ੍ਰੀ ਆ। ਉਸ ਤੋਂ ਬਾਅਦ ਕਿਉਂਕਿ ਮੌਸਮ ਦਾ ਵੀ ਡਰ ਰਹਿੰਦਾ ਹੈ, ਤੇ ਜਿਵੇਂ ਅੱਜ ਸਵੇਰੇ ਮੌਸਮ ਵਿਗੜ ਗਿਆ ਤਾਂ ਬਾਰਿਸ਼ ਸ਼ੁਰੂ ਹੋ ਗਈ ਤੀ। ਤਾਂ ਜਿਵੇਂ ਤੁਸੀਂ ਦੇਖ ਪਾ ਰਹੇ ਹੋ, ਤੇ ਗਲੀ ਮੈਂ ਤੁਹਾਨੂੰ ਦਿਖਾਊਂਗਾ, ਗਲੀ ਕਾਫੀ ਭੀੜੀ ਆ ਜਿਹੜੀ ਘਰ ਨੂੰ ਆਉਂਦੀ ਆ, ਤਾਂ ਕਰਕੇ ਇਹ ਦੂਰੀ ਤੇ, ਵੈਸੇ ਇਹ ਇੰਨੀ ਦੂਰੀ ਤੇ ਨਹੀਂ, ਇਹ ਤੋਂ ਵੀ ਜ਼ਿਆਦਾ ਦੂਰੀ ਤੇ ਇਹਨੂੰ ਖੜਾਇਆ ਜਾ ਸਕਦਾ ਹੈ। ਜਿਵੇਂ ਦੱਸਿਆ ਹੈ ਕਿ ਮੈਂ ਤੁਹਾਨੂੰ ਦਿਖਾਊਂਗਾ ਕਿ ਮੰਦਿਰ ਕੋਲ ਵੀ। ਹਾਂਜੀ।
ਇਹ ਸਾਨੂੰ ਸਾਡੀ ਤਕਨੀਕ ਹੈ ਜਿਹੜੀ ਜੀ, ਇਹ ਸਾਨੂੰ ਬਾਹਰ ਤੋਂ ਸਾਡੇ ਭਤੀਜੇ ਮਨੂ ਚੋਪੜਾ ਨੇ ਸਾਨੂੰ ਦੱਸੀ ਸੀ।
ਅੱਛਾ, ਇਹ ਉੱਥੇ ਕੈਨੇਡਾ 'ਚ ਉਹਨਾਂ ਨੇ ਦੇਖਿਆ ਹੋਣਾ।
ਉਹਨਾਂ ਕਹਿੰਦਾ ਤੁਸੀਂ ਇੱਥੇ ਪਤਾ ਕਰੋ ਵੀ ਮੈਂ ਆਨਲਾਈਨ ਸਰਚ ਕੀਤਾ ਵੀ ਆਪਣੇ ਵੀ ਹੈਗਾ ਇਹ।
ਅੱਛਾ।
ਤੁਸੀਂ ਕੋਈ ਸਰਚ ਕਰੋਗੇ ਇਹ ਵੀ ਆਪਾਂ ਲੈਂਟਰ ਇਹਦੇ ਨਾਲ ਹੀ ਪਾਉਣਾ।
ਤੇ ਤੁਸੀਂ ਕਿੱਥੇ ਸੰਪਰਕ ਕੀਤਾ ਸੀ?
ਅਸੀਂ ਕੀਰਤਪੁਰ ਦੇ ਹੈਗੇ ਜੀ ਬੰਦੇ।
ਅੱਛਾ।
ਉਹ ਆਉਣਗੇ ਵੀ ਜੀ।
ਹਾਂ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ ਇਹ।
ਤਕਨੀਕ ਉਹਨਾਂ ਨੇ ਸਾਨੂੰ ਬਾਹਰ ਤੋਂ ਭੇਜੀ ਸੀ।
ਹਾਂ, ਤਾਂ ਇਹ ਸਾਡੇ ਭਤੀਜ ਹੈ ਜੀ, ਇਹਨਾਂ ਦਾ ਬੇਟਾ ਹੈ ਜੀ, ਮਨੂ ਚੋਪੜਾ, ਤੇ ਉਹ ਕੈਨੇਡਾ 'ਚ ਉਹਨੇ ਇਦਾਂ ਦੇਖਿਆ ਹੋਣਾ ਸਿਸਟਮ, ਪਰ ਬਹੁਤ ਵਧੀਆ, ਇਹ ਲੋਕਾਂ ਦਾ ਭਲਾ ਹੋ ਜਾਊਗਾ ਜੀ ਇਹਦੇ ਨਾਲ। ਜਿਹੜੇ ਲੋਕ ਮਕਾਨ ਪਾਉਣਾ ਚਾਹੁੰਦੇ ਆ, ਮਹਿਜ ਇਸ ਲਈ ਨਹੀਂ ਪਾ ਰਹੇ ਕਿ ਯਾਰ ਸਾਡੇ ਘਰ ਤੱਕ ਮਟੀਰੀਅਲ ਕਿਵੇਂ ਆਊ, ਮਿਕਸਚਰ ਕਿਵੇਂ ਆਊ, ਲੈਂਟਰ ਕਿਵੇਂ ਪਊ, ਠੀਕ ਹੈ ਜੀ। ਤੇ ਉਹ ਹੁਣ ਬੇਫਿਕਰ ਹੋ ਜਾਣ ਜੀ, ਇਹਦਾ ਵੀ ਹੱਲ ਆ ਚੁੱਕਿਆ ਹੈ।
ਮਿਸਤਰੀ ਬੈਠੇ।